ਮੁਠੱਡਾ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਮੰਗਲਵਾਰ ਨੂੰ ਫਗਵਾੜਾ ਗੁਰਾਇਆਂ ਦੇ ਦਰਮਿਆਨ ਜਿਹੜਾ ਹਾਦਸਾ ਵਾਪਰਿਆ ਸੀਗਾ, ਉਸ ਤੋਂ ਬਾਅਦ ਅੱਜ ਤੀਸਰੇ ਦਿਨ ਜਿਹੜਾ ਹੈ ਤਿੰਨੇ ਹੀ ਨੌਜਵਾਨਾਂ ਨੂੰ ਅੱਜ ਉਹਨਾਂ ਦੀ ਡੈੱਡ ਬੋਡੀਆਂ ਜਿਹੜੀਆਂ ਪਿੰਡ ਦੇ ਵਿੱਚ ਲਿਆਈਆਂ ਗਈਆਂ, ਜਿੱਥੇ ਦੋ ਨੂੰ ਅ, ਦੋ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਇੱਕ ਨੂੰ ਸਪੁਰਦ ਖਾਕ ਕੀਤਾ ਗਿਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਅਰਮਾਨ ਮੈਮੀ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਸੀਗਾ ਤੇ ਜਿਹੜਾ ਦਲਜੀਤ ਭੱਟੀ ਹੈ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ, ਸਾਹਿਲ ਮੁਹੰਮਦ ਜਿਹੜਾ ਹੈ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ। ਕੋਈ ਵੀ ਅੱਖ ਅੱਜ ਅਜੇ ਅਜਿਹੀ ਨਹੀਂ ਸੀਗੀ ਜਿਹੜੀ ਨਮ ਨਾ ਹੋਈ ਹੋਵੇ। ਉਸ ਦਾ ਦੋਸਤ, ਕਲਾਸਮੇਟ ਜਿਹੜੇ ਅੱਜ ਪਿੰਡ ਦੇ ਵਿੱਚ ਪਹੁੰਚੇ ਹੋਏ ਸੀਗੇ, ਜਿਹਨੇ ਆਪਣੇ ਦੋਸਤ ਨੂੰ ਅੰਤਿਮ ਵਿਦਾਈ ਦਿੱਤੀ ਹੈ। ਗੱਲਬਾਤ ਵੀ ਕਰਾਉਂਦੇ ਆ ਜਿਹਨੂੰ ਉਸ ਵਕਤ ਅ, ਫੋਨ ਵੀ ਕੀਤਾ ਸੀ ਅਰਮਾਨ ਨੇ, ਕਿ ਉਸ ਨੂੰ ਵੀ ਕਿਹਾ ਜਾ ਰਿਹਾ ਸੀਗਾ ਕਿ ਨਾਲ ਚੱਲਦੇ ਆ, ਅੱਜ ਪਾਰਟੀ ਕਰਨ ਜਾ ਰਹੇ ਸੀਗੇ, ਪਰ ਦੋਸਤ ਰੁਝੇਵਿਆਂ ਕਾਰਨ ਬਿਜ਼ੀ ਸੀਗਾ। ਗੱਲਬਾਤ ਸੁਣਾ ਦਿੰਦੇ ਆ ਉਸ ਦੋਸਤ ਦੀ ਜਿਸ ਦੇ ਨਾਲ ਅਖੀਰਲੀ ਵਾਰ ਅਰਮਾਨ ਦੀ ਜਿਹੜੀ ਗੱਲ ਹੋਈ ਹੈ, ਤੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾ ਦਿੰਦੇ ਆ। ਦੱਸਦੇ ਪਏ ਆ ਕਿ ਕਿਹੋ ਜਿਹਾ ਮਾਹੌਲ ਜਿਹੜਾ ਤਿੰਨ ਦਿਨ ਉਹਨਾਂ ਦੇ ਪਿੰਡ ਵਿੱਚ ਰਿਹਾ ਸੀਗਾ, ਕਿਉਂਕਿ ਅੱਜ ਜਿਹੜਾ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ। ਦੋ ਦਿਨ ਪਹਿਲਾਂ ਫਗਵਾੜਾ ਦੇ ਵਿੱਚ ਵਾਪਰੇ ਦਰਦਨਾਕ ਹਾਦਸੇ ਵਿੱਚ ਮੁਠੱਡਾ ਕਲਾਂ ਦੇ ਤਿੰਨ ਨੌਜਵਾਨਾਂ ਦੀ ਦਰਦਨਾਕ ਮੌਤ ਹੋਈ ਸੀ। ਅੱਜ ਤਿੰਨ ਦਿਨਾਂ ਬਾਅਦ ਪਿੰਡ ਦੇ ਵਿੱਚ ਦੋ ਜਿਹੜੇ ਨੌਜਵਾਨਾਂ ਦਾ ਸੰਸਕਾਰ ਕੀਤਾ ਗਿਆ ਤੇ ਇੱਕ ਨੂੰ ਸਪੁਰਦ ਖਾਕ ਕੀਤਾ ਗਿਆ। ਸਾਡੇ ਨਾਲ ਪਿੰਡ ਦੇ ਉਹ ਨੌਜਵਾਨ ਮੌਜੂਦ ਨੇ ਜਿਹੜੇ ਉਸ ਵਕਤ ਦੇ ਇਸ ਸਾਰੇ ਹਾਦਸੇ ਦੌਰਾਨ ਮੌਜੂਦ ਸੀਗੇ। ਦੋ ਦਿਨ ਬੜੇ ਔਖੇ ਕੱਢਣੇ ਹੋ ਗਏ ਸੀਗੇ। ਕਹਿੰਦੇ ਆ ਅਰਮਾਨ ਜਿਹੜਾ ਦੋ ਭੈਣਾਂ ਦਾ ਇਕਲੌਤਾ ਭਰਾ, ਦੋਨੇ ਭੈਣਾਂ ਬਾਹਰ ਸੀਗੀਆਂ, ਜਿਹਦੇ ਇੰਤਜ਼ਾਰ ਵੀ ਕੀਤਾ ਗਿਆ ਤੇ ਅੱਜ ਜਿਹੜਾ ਹੈ ਉਹਦਾ ਅੰਤਿਮ ਸੰਸਕਾਰ ਵੀ ਕੀਤਾ ਗਿਆ। ਅਸੀਂ ਦੇਖਿਆ ਕਿ ਪਿੰਡ ਦਾ ਮਾਹੌਲ, ਕੋਈ ਵੀ ਅੱਖ ਅਜਿਹੀ ਨਹੀਂ ਸੀਗੀ ਜਿਹੜੀ ਨਮ ਨਾ ਹੋਈ ਹੋਵੇ। ਬੜਾ ਅਹ, ਜਿਹੜਾ ਇੱਕ ਕਹਿ ਦਈਏ ਦੁੱਖ ਦੀ ਘੜੀ ਸੀਗੀ। ਦੋ ਦਿਨ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਜਿਹੜਾ ਛਾਇਆ ਰਿਹਾ।
ਇਹ ਭਾਜੀ ਪਿਛਲੇ ਦੋ ਦਿਨਾਂ ਤੋਂ ਜਦੋਂ ਦਾ ਐਕਸੀਡੈਂਟ ਹੋਇਆ, ਸਾਰਾ ਇਲਾਕਾ, ਸਾਡਾ ਏਰੀਆ ਪੂਰਾ ਸੋਗ ਦੀ ਲਹਿਰ ਵਿੱਚ ਸੀਗਾ। ਦੋ ਦਿਨਾਂ ਤੋਂ ਪੂਰਾ ਪਿੰਡ ਵਿੱਚ ਸੋਗ ਆ ਭਾਜੀ। ਵੱਖ-ਵੱਖ ਕਾਰਿਆਕ੍ਰਮ ਜੋ ਵੀ ਪ੍ਰੋਗਰਾਮ ਸਾਡੇ ਕੈਂਸਲ ਕੀਤੇ ਗਏ। ਸਭ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕੀਤੀ, ਸਭ ਨੇ ਦੁੱਖ ਮਨਾਇਆ। ਅਰਮਾਨ ਇੱਕ ਬੜਾ ਹੋਣਹਾਰ ਬੱਚਾ ਸੀ, ਪਲੱਸ ਟੂ ਦਾ ਸਟੂਡੈਂਟ ਸੀ। ਸਾਡੀਆਂ ਬੱਚੀਆਂ ਜੋ ਵੱਡੀਆਂ ਨੇ, ਜੋਤੀ ਔਰ ਮੁਸਕਾਨ, ਉਹ ਵੀ ਬੜੀਆਂ ਇੰਟੈਲੀਜੈਂਟ ਨੇ। ਮੁਸਕਾਨ ਇੰਗਲੈਂਡ ਤੋਂ ਸਟੱਡੀ ਕਰ ਰਹੀ ਆ, ਜੋਤੀ ਆਸਟ੍ਰੇਲੀਆ, ਉਹ ਪਿਛਲੇ ਲਵਲੀ ਯੂਨੀਵਰਸਿਟੀ ਤੋਂ ਐਲਐਲਬੀ ਕਰਕੇ ਗਏ ਸੀ। ਇਸੇ ਤਰ੍ਹਾਂ ਜਿਹੜਾ ਅਰਮਾਨ ਮੈਮੀ ਸੀ, ਇਹ ਵੀ ਬੜਾ ਹੋਣਹਾਰ ਬੱਚਾ ਸੀ। ਉਹਦੇ ਨਾਲ ਹੀ ਜਿਹੜਾ ਦਲਜੀਤ ਭੱਟੀ ਸੀ, ਉਹ ਵੀ ਘਰ ਨੂੰ ਚਲਾਉਣ ਵਿੱਚ ਪੂਰਾ ਪਾਬੰਦ ਸੀ, ਆਪਣੀ ਡਿਊਟੀ ਦਾ ਪਾਬੰਦ ਸੀ, ਸਲੂਨ ਦਾ ਕੰਮ ਕਰਦਾ ਸੀ। ਔਰ ਜਿਹੜਾ ਸਾਹਿਲ ਮੁਹੰਮਦ ਆ, ਸਾਹਿਲ ਮੁਹੰਮਦ ਇੰਨਾ ਸਿੰਸੀਅਰ ਬੱਚਾ ਸੀ, ਮੈਂ ਕਦੀ ਦਬਕੀ ਵੀ ਦਿੰਦਾ ਸੀ, ਮੇਰੇ ਅੱਗੇ ਬੋਲੇ ਨਹੀਂ, ਕਿਉਂਕਿ ਸਾਡੇ ਨਾਲ ਨੇੜ ਤੇ ਸੰਬੰਧ ਸੀਗੇ, ਹਰ ਵੇਲੇ ਕੋਲ ਰਹਿੰਦੇ ਸੀਗੇ ਬਹੁਤ ਜ਼ਿਆਦਾ।
ਉਹ ਕੀ ਕੰਮ ਕਰਦਾ ਸੀ? ਸਾਹਿਲ ਕੀ ਕਰਦਾ ਸੀ?
ਸਾਹਿਲ ਏਸੀ ਮਕੈਨਿਕ ਦਾ ਕੰਮ ਕਰਦਾ ਸੀ। ਬੜਾ ਹੋਣਹਾਰ ਬੱਚੇ ਸੀ, ਤਿੰਨੇ ਬੱਚੇ ਹੋਣਹਾਰ ਸੀ। ਆਪ ਸਭ ਦਾ, ਪ੍ਰੈਸ ਦਾ ਵੀ ਧੰਨਵਾਦ, ਕਿਉਂਕਿ ਉਸ ਦਿਨ ਤੋਂ ਲਗਾਤਾਰ ਤੁਸੀਂ ਕਵਰੇਜ ਕਰ ਰਹੇ ਹੋ। ਹਰ ਏਰੀਆ ਸ਼ਖਸੀਅਤ, ਚਾਹੇ ਉਹ ਪੋਲੀਟੀਕਲੀ ਹੋਵੇ, ਚਾਹੇ ਉਹ ਸਮਾਜਿਕ ਹੋਵੇ, ਸਾਡੇ ਦੁੱਖ ਵਿੱਚ ਸ਼ਰੀਕ ਹੋਈ। ਸਭ ਦਾ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵੱਖ-ਵੱਖ ਸ਼ਖਸੀਅਤਾਂ ਦਾ, ਜਿਨ੍ਹਾਂ ਨੇ ਸਾਡੇ ਦੁੱਖ ਨੂੰ ਇੰਨਾ ਆਪਣਾ ਸਮਝ ਕੇ ਚੱਲਿਆ।
ਅੱਛਾ, ਅ, ਅਸੀਂ ਦੇਖਿਆ ਹੁਣ ਜਿਹੜਾ ਸੰਸਕਾਰ ਵੇਲੇ ਵੀ ਸਾਰੇ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਹੋਏ ਸੀਗੇ, ਲਾਗਲੇ ਪਿੰਡਾਂ ਦੇ ਜਿਹੜੇ ਲੋਕ ਪਹੁੰਚੇ ਸੀ, ਸਟੂਡੈਂਟ ਖਾਸ ਤੌਰ ਤੇ ਜਿਹੜੇ ਅਰਮਾਨ ਦੇ ਨਾਲ ਉਹਦੇ ਸਾਥੀ ਸੀਗੇ ਸਕੂਲ ਤੋਂ, ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀਗੇ। ਯਕੀਨ ਨਹੀਂ ਕਰ ਰਹੇ ਸੀਗੇ ਕਿ ਹੁਣ ਅਰਮਾਨ ਉਹਨਾਂ ਦੇ ਵਿੱਚ ਨਹੀਂ ਰਹੇ।
ਭਾਜੀ, ਗੱਲ ਤਾਂ ਇਦਾਂ ਸੀ ਵੀ ਕਦੀ ਇਦਾਂ ਹੋਇਆ ਨਹੀਂ ਸਾਡੇ ਪਿੰਡ ਵਿੱਚ ਪਹਿਲਾਂ ਵੀ ਕਦੀ। ਉਸ ਦਿਨ ਅਚਾਨਕ ਜੋ ਘਟਨਾ ਇਹ ਵਾਪਰਨੀ ਸੀ, ਇਸ ਦੇ ਕਰਕੇ ਇਦਾਂ ਹੋ ਗਿਆ। ਸਟੂਡੈਂਟ ਆਏ, ਸਟਾਫ ਵੀ ਲਗਾਤਾਰ ਸਾਡੇ ਟੱਚ ਵਿੱਚ ਰਿਹਾ, ਸਟਾਫ ਹਸਪੀਟਲ ਵੀ ਪਹੁੰਚਦਾ ਰਿਹਾ, ਸ਼ਾਇਦ ਅੱਜ ਵੀ ਆਇਆ ਹੋਵੇ। ਸਟੂਡੈਂਟਾਂ ਦੇ ਨਾਲ ਪਿਆਰ ਬਹੁਤ ਸੀ। ਅਰਮਾਨ ਮਹਿਮੀ ਦੀ ਬੋਲ ਬਾਣੀ ਇੰਨੀ ਮਿੱਠੀ ਸੀ ਨਾ, ਉਹਨੂੰ ਕਦੀ ਕਹਿ ਨਹੀਂ ਸਕਦਾ ਸੀ। ਉਹਨੂੰ ਕਹਿਣਾ, ਅਰਮਾਨ, ਹਾਂਜੀ ਭਾਜੀ। ਸਰ, ਉਹ ਤੁਸੀਂ ਗੈਸ ਨਹੀਂ ਕਰ ਸਕਦੇ ਵੀ ਉਹ ਇੰਨਾ ਵਧੀਆ ਬੱਚਾ। ਜੇ ਤੁਸੀਂ ਕਦੀ ਮਿਲੇ ਹੁੰਦੇ, ਸ਼ਾਇਦ ਅੱਜ ਤੁਸੀਂ ਵੀ ਮਹਿਸੂਸ ਕਰਦੇ ਵੀ ਅਰਮਾਨ ਵੀ ਅੱਜ ਤੇਰੀ ਲੋੜ ਆ, ਦਲਜੀਤ ਦੀ ਵੀ ਲੋੜ ਆ, ਸਾਹਿਲ ਦੀ ਵੀ ਲੋੜ ਆ। ਮੰਗਲਵਾਰ ਦੀ ਮੰਗਲਵਾਰ ਇਹਨਾਂ ਦਾ ਟਾਈਮ ਬਣ ਹੁੰਦਾ ਸੀ ਵੀ ਚਲੋ ਆਪਣੇ ਚਾਹ ਵੇਲੇ ਚਾਹ ਪੀਆਣੀ, ਕਿਉਂਕਿ ਦਲਜੀਤ ਦਾ ਸਲੂਨ ਮੰਗਲਵਾਰ ਬੰਦ ਹੁੰਦਾ ਸੀਗਾ, ਕੰਮ ਘੱਟ ਕਰਦਾ ਸੀ। ਕਹਿਣਾ ਯਾਰ ਚਲੋ ਆਪਣੇ ਚਾਹ ਦੇ ਜਾਈਏ ਭਾਜੀ, ਚਾय ਚੂਰੇ ਜਾਈਏ। ਉਹਨਾਂ ਨੂੰ ਖਾਣ ਪੀਣ ਦਾ ਬੜਾ ਸ਼ੌਂਕ ਸੀਗਾ। ਜਾਣਾ ਸਾਡੇ ਤੇ ਇਜਾਜ਼ਤ ਤੋਂ ਬਿਨਾਂ ਗ੍ਰੈਂਡ ਫਲੋਰ ਤੋਂ ਜ਼ਿਆਦਾ ਤੱਕ ਗਏ ਨਹੀਂ। ਇਸ ਘਟਨਾ ਨੇ ਵਾਪਰਨਾ ਸੀ, ਸ਼ਾਇਦ ਉਹ ਸਾਨੂੰ ਬਿਨਾਂ ਦੱਸੇ ਉਸ ਦਿਨ ਫਗਵਾੜੇ ਚਲ ਗਏ, ਨਹੀਂ ਤਾਂ ਅੱਜ ਤੱਕ ਸਾਡੇ ਤੋਂ ਬਿਨਾਂ ਕਦੀ ਗਏ ਨਹੀਂ, ਕਿਉਂਕਿ ਸਾਡਾ ਗਰੁੱਪ ਦਸ ਬਾਰਾਂ ਜਣੇ ਲੜਕਿਆਂ ਦਾ, ਅਸੀਂ ਇਕੱਠੇ ਫੀਲਡ ਵਿੱਚ ਕੰਮ ਕਰਦੇ, ਇੱਕ ਦੁਕਾਨ ਤੇ ਬਹਿਣਾ। ਇਹ ਘਟਨਾ ਵਾਪਰਨੀ ਸੀ ਤਾਂ ਉਸ ਦਿਨ ਸਾਡੇ ਕੋਲ ਦੁਕਾਨ ਤੇ ਨਹੀਂ ਪਹੁੰਚੇ, ਨਹੀਂ ਤਾਂ ਸਵੇਰੇ ਨੌਂ ਵਜੇ ਟਾਈਮ ਦੇ ਪਹੁੰਚ ਹੁੰਦੇ ਸੀ, ਅਸੀਂ ਦੁਕਾਨ ਤੇ ਹੀ ਮਿਲਦੇ ਹੁੰਦੇ ਸੀਗੇ। ਨੌਂ ਵਜੇ ਅਸੀਂ ਐਗਜ਼ੈਕਟ ਮਿਲਣਾ ਹੀ ਮਿਲਣਾ ਹੁੰਦਾ ਸੀਗਾ ਦਿਹਾੜੀ ਇੱਕ ਦੋ ਵਾਰੀ।
ਕਹਿੰਦੇ ਅਹ, ਇਸ ਮਾਹੌਲ ਦੇ ਵਿੱਚ ਖੁਸ਼ੀਆਂ ਵੀ ਜਿਹੜੀਆਂ ਸੀਗੀਆਂ, ਕੁਝ ਪਿੰਡ ਦੇ ਵਿੱਚ ਵਿਆਹ ਵੀ ਸੀਗੇ, ਉਹ ਵੀ ਬੜੇ ਸਾਦੇ ਢੰਗ ਨਾਲ ਬਿਨਾਂ ਕੋਈ ਅਹ, ਸੰਗੀਤ ਤੋਂ ਸਾਰਾ ਹੀ, ਕਿਉਂਕਿ ਮਾਹੌਲ ਨੂੰ ਸਮਝਦੇ ਹੋਏ ਉਹ ਵਿਆਹ ਕੀਤੇ ਗਏ। ਨਾਲ ਗੁਰਪੁਰਬ ਸੀਗਾ, ਗੁਰਪੁਰਬ ਵੀ ਕੈਂਸਲ ਕਰ ਦਿੱਤਾ ਗਿਆ। ਮੇਲਾ ਸੀਗਾ ਪਿੰਡ ਦੇ ਵਿੱਚ, ਉਹ ਵੀ ਕੈਂਸਲ ਕਰ ਦਿੱਤਾ ਗਿਆ। ਮਤਲਬ ਸਾਰੇ ਹੀ ਪਿੰਡ ਨੇ ਇਸ ਨੂੰ ਇੱਕ ਦੁਖਦਾਈ ਗੱਲ ਮੰਨਦੇ ਹੋਏ ਸਾਰਿਆਂ ਨੇ ਆਪਣੇ ਆਪ ਹੀ ਆਪ ਮੁਹਾਰੇ ਹੀ ਇਹ ਸਾਰਾ ਪ੍ਰੋਗਰਾਮ ਕੈਂਸਲ ਕਰ ਦਿੱਤਾ।
ਇਹ ਜੋ ਵਿਆਹ ਸੀ ਜਾਂ ਸਾਡੇ ਵੱਖ-ਵੱਖ ਪ੍ਰੋਗਰਾਮ ਸੀ, ਸਾਡੇ ਆਪਣੇ ਪਰਿਵਾਰਾਂ ਵਿੱਚ ਸੀ, ਬੜੇ ਨੇੜੇ ਤੇ ਸੰਬੰਧ ਸੀ ਪਰਿਵਾਰਾਂ ਨਾਲ। ਸਾਡੇ ਮੁਹੱਲੇ ਵਿੱਚ ਜਾਂ ਸਾਡੇ ਪਿੰਡ ਵਿੱਚ ਏਕਤਾ ਬਹੁਤ ਆ, ਕਿਉਂਕਿ ਸਮਾਜਿਕ ਕੰਮ ਵੀ, ਧਾਰਮਿਕ ਕੰਮ ਵੀ ਸਾਡੀ ਸਲਾਹ ਦੇ ਨਾਲ ਹੀ ਪੰਚਾਇਤ ਕਮੇਟੀਆਂ ਨਾਲ ਜੁੜ ਕੇ ਅਸੀਂ ਕਰਦੇ, ਜਦੋਂ ਵੀ ਕਰਦੇ। ਇਹ ਜਿਹੜੇ ਪਰਿਵਾਰਾਂ ਵਿੱਚ ਵਿਆਹ ਸੀ, ਇਹ ਸਾਡੇ ਬੜੇ ਨਜ਼ਦੀਕੀ ਵਿਆਹ ਸੀ। ਜਿੱਦਾਂ ਹੁਣ ਕੱਲ੍ਹ ਨੂੰ ਇੱਕ ਵਿਆਹ ਆ, ਉਹ ਬੜਾ ਸਾਦੇ ਢੰਗ ਨਾਲ ਕੀਤਾ ਜਾ ਰਿਹਾ। ਕੱਲ੍ਹ ਸੁਖਮਨੀ ਸਾਹਿਬ ਦਾ ਪਾਠ, ਉਹ ਬੜੇ ਸਾਦੇ ਢੰਗ ਨਾਲ ਕੀਤਾ। ਸਾਡੇ ਪਿੱਛੇ ਇੱਕ ਸਾਡੀ ਭੈਣ ਦਾ ਵਿਆਹ ਹੋ ਕਿਹੜਾ ਬੜੇ ਸਾਦੇ ਢੰਗ ਨਾਲ ਕੀਤਾ ਗਿਆ। ਫਿਰ ਗੁਰਪੁਰਬ ਤਾਂ ਚਲੋ ਅਸੀਂ ਕਮੇਟੀ ਨੇ ਸਲਾਹ ਕਰਕੇ ਪੋਸਟਪੋਨ ਕਰਤਾ। ਫਿਰ ਸਾਡੇ ਬਾਪੂ ਦੇਵ ਸ਼ਾਹ ਜੀ ਜਿਹੜਾ ਮੇਲਾ ਸੀਗਾ, ਸੋਗ ਨੂੰ ਮੁੱਖ ਰੱਖਦੇ ਹੋਏ ਇਹ ਮੇਲਾ ਵੀ ਅਸੀਂ ਕੈਂਸਲ ਕਰ ਦਿੱਤਾ। ਜੋ ਤੁਸੀਂ ਨਜ਼ਦੀਕ ਆਪਣੀ ਜਗ੍ਹਾ ਆ ਬਾਪੂ ਦੇਵ ਸ਼ਾਹ ਉਹਨਾਂ ਦੀ, ਉਹ ਮੇਲਾ ਵੀ ਆਪਾਂ ਕੈਂਸਲ ਕਰ ਦਿੱਤਾ ਜੀ। ਬੜਾ ਸਾਰਿਆਂ ਨੇ ਦੁੱਖ ਮਨਾਇਆ। ਹੋਣਹਾਰ ਬੱਚੇ ਸੀ, ਪਿੰਡ ਦੀ ਨੌਜਵਾਨ ਪੀੜ੍ਹੀ ਸੀ। ਇਹ ਬੱਚੇ ਸਦਾ ਸਾਡੇ ਲਈ ਵਿਛੜ ਗਏ, ਇਹ ਵਾਪਸ ਮਿਲਣੇ ਨਹੀਂ। ਇਸ ਲਈ ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਆ ਜੀ।
ਅ, ਸੁਣਿਆ ਤੁਸੀਂ, ਕਿਉਂਕਿ ਸਿਹਰਾ ਬੰਨਿਆ ਗਿਆ ਹੈ, ਘਰਾਂ ਦੇ ਵਿੱਚੋਂ ਸਿਹਰਾ ਬੰਨ ਕੇ ਉਹਨਾਂ ਦੀ ਅਰਥੀਆਂ ਜਿਹੜੀਆਂ ਆਈਆਂ ਤੇ ਮਾਹੌਲ ਜਿਹੜਾ ਨਹੀਂ ਦੇਖ ਹੁੰਦਾ, ਸਾਰੀਆਂ ਅੱਖਾਂ ਨਮ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੈ, ਕਿਉਂਕਿ ਮਾਹੌਲ ਹੀ ਇਦਾਂ, ਇੱਕ ਨਾਲ ਹੀ ਜਿਹੜੇ ਦੋ ਸਿਵੇ ਬਲੇ ਹੈ ਤੇ ਨਾਲ ਇੱਕ ਨੂੰ ਜਿਹੜਾ ਸਪੁਰਦ ਖਾਕ ਕੀਤਾ, ਕਿਉਂਕਿ ਮੁਸਲਿਮ ਸਮਾਜ ਦੇ ਨਾਲ ਜਿਹੜਾ ਸੰਬੰਧ ਰੱਖਦਾ ਸੀ ਸਾਹਿਲ ਮੁਹੰਮਦ। ਪਰ ਇਸ ਘਟਨਾ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਪੂਰਾ ਇਲਾਕਾ, ਕੋਈ ਵੀ ਅੱਖ ਅਜਿਹੀ ਨਹੀਂ ਹੋਊਗੀ ਜਿਹੜੀ ਗਮਗੀਨ ਨਹੀਂ ਹੋਊਗੀ, ਕਿਉਂਕਿ ਜਦੋਂ ਇਹ ਐਕਸੀਡੈਂਟ ਦੀ ਖਬਰ ਚੱਲੀਆਂ ਆ ਜਾਂ ਸਾਡੇ ਵੱਲੋਂ ਵੀ ਇਹ ਨਸ਼ਰ ਕੀਤੇ ਗਈਆਂ ਸੀ ਤੇ ਸਾਨੂੰ ਵੀ ਕਾਫੀ ਫੋਨ ਆਏ ਸੀ। ਹਰੇਕ ਕੋਈ ਨੇ ਇਸ ਗੱਲ ਦਾ ਦੁੱਖ ਮਨਾਇਆ ਸੀ, ਕਿਉਂਕਿ ਨੌਜਵਾਨ ਬੱਚੇ ਆ, ਅਠਾਰਾਂ, ਵੀਹ, ਤੇਈ ਸਾਲ ਦੀ ਉਮਰ ਦੇ ਬੱਚੇ ਆ, ਚੜ੍ਹਦੀ ਉਮਰ ਦੇ ਬੱਚੇ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਸਟੂਡੈਂਟ ਵੀ ਸੀਗਾ, ਦੋ ਬੱਚੇ ਜਿਹੜੇ ਕੰਮ ਕਰਦੇ ਸੀਗੇ, ਇੱਕ ਸਲੂਨ ਦਾ ਕੰਮ ਕਰਦਾ ਸੀਗਾ ਤੇ ਇੱਕ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ। ਪਰ ਇਸ ਘਟਨਾ ਨੇ ਪਿੰਡ ਮੁਠੱਡਾ ਕਲਾਂ ਦੇ ਵਿੱਚ ਜਿੱਥੇ ਮਾਹੌਲ ਗਮਗੀਨ ਕਰ ਦਿੱਤਾ, ਉੱਥੇ ਪੂਰਾ ਇਲਾਕਾ ਵੀ ਇਸ ਅ, ਦੁੱਖ ਦੀ ਘੜੀ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਆਪਣਾ ਦੁੱਖ ਜਿਹੜਾ ਸਾਂਝਾ ਕਰ ਰਿਹਾ।
ਮੇਰਾ ਨਾਮ ਲਵਕੀ ਸਿੰਘ ਹੈ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ?
ਪਲੱਸ ਟੂ ਕਾਮਰਸ ਵਿੱਚ ਭਾਜੀ ਹਨੂਮੰਤ।
ਅਰਮਾਨ ਦੇ ਨਾਲ ਹੀ ਪੜ੍ਹਦੇ ਹੁੰਦੇ?
ਨਾਲ ਹੀ ਸੀਗਾ ਭਾਜੀ, ਹਾਂਜੀ।
ਅੱਛਾ, ਉਦੋਂ ਕੀ ਤੁਹਾਡੇ ਨਾਲ ਵੀ ਕਹਿੰਦੇ ਗੱਲਬਾਤ ਹੋਈ ਹੈ ਅਰਮਾਨ ਦੀ?
ਸਾਢੇ ਨੌ ਵਜੇ ਫੋਨ ਕੀਤਾ ਸੀਗਾ। ਮੈਂ ਕਿਹਾ ਸਕੂਲੇ ਨਹੀਂ ਗਿਆ, ਕਹਿੰਦਾ ਮੈਂ ਲੇਟ ਹੋ ਗਿਆ, ਮੈਂ ਨਾ ਫਿਰ ਡਰਦਾ ਸਕੂਲੇ ਗਿਆ ਸੀਗਾ ਤੇ ਨਾ ਘਰੇ ਆਇਆ ਉਹ। ਮੈਂ ਕਿੱਥੇ ਆ? ਕਹਿੰਦਾ ਗਰਾਈ। ਤੇ ਮੈਨੂੰ ਕਹਿੰਦਾ ਆ ਜਾ। ਮੈਂ ਕਿਹਾ ਮੈਨੂੰ ਘਰੇ ਕੰਮ ਆ, ਤੂੰ ਜਾਇਆ ਅੱਜ। ਤੇ ਫੇਰ ਕਹਿੰਦਾ, ਫਿਰ ਮੈਂ ਕਿਹਾ ਮੈਂ ਕਿਹਾ ਚੱਲ ਤੂੰ ਜਾਇਆ। ਮੈਂ ਕਿਹਾ ਤੇਰੇ ਨਾਲ ਕੌਣ ਹੈ? ਕਹਿੰਦਾ ਮੇਰੇ ਨਾਲ ਪਿੰਡ ਦੇ ਮੁੰਡੇ ਆ। ਤੇ ਸਾਢੇ ਗਿਆਰਾਂ ਵਜੇ ਮੈਂ ਫੋਨ ਕੀਤਾ, ਮੈਂ ਕਿੱਥੇ ਆ? ਕਹਿੰਦਾ ਫਗਵਾੜੇ। ਮੈਂ ਕਿਹਾ ਮੈਂ ਗਰਾਈ ਆ। ਕਹਿੰਦਾ ਚੱਲ ਫੋਨ ਕਰਦਾ ਮੈਂ। ਤੇ ਸਾਢੇ ਬਾਰਾਂ, ਬਾਰਾਂ ਅਠਾਈ ਤੇ ਉਹਦੀ ਮਿਸ ਕਾਲ ਹੋਈ, ਬਾਰਾਂ ਚੌਂਤੀ ਦੁਬਾਰਾ ਮੈਂ ਕੀਤੀ ਸੀਗੀ। ਮੈਂ ਕਿਹਾ ਕਿੱਦਾਂ ਆਉਣਾ ਨਹੀਂ? ਕਹਿੰਦਾ ਆ ਨਹੀਂ ਹੁਣ, ਅਸੀਂ ਖਾਣ ਪੀਣ ਲੱਗੇ ਲੇਟ ਹੋ ਜਾਣਾ ਅਸੀਂ। ਮੈਂ ਕਿਹਾ ਫੋਨ ਕਰ ਲਈ, ਜੇ ਮੈਂ ਇੱਥੇ ਹੋਊਂਗਾ ਤੈਨੂੰ ਮਿਲ ਲਊਂਗਾ। ਫਿਰ ਇੱਕ ਵਜੇ ਫੋਨ ਕੀਤਾ, ਉਹਦਾ ਫੋਨ ਬੰਦ, ਮੈਂ ਕਿਹਾ ਬੈਟਰੀ ਮੁੱਕ ਗਈ ਹੋਣੀ ਹੈ। ਫਿਰ ਤਾਂ ਇੰਨੇ ਕੋਈ ਪਤਾ ਲੱਗ ਗਿਆ ਸੀਗਾ।
ਕਿਹੋ ਜਿਹੇ ਸੁਭਾਅ, ਕਿਹੋ ਜਿਹੇ?
ਬਹੁਤ ਵਧੀਆ ਭਾਜੀ।
ਪੜ੍ਹਨ ਦੇ ਵਿੱਚ?
ਹਾਸੇ ਮਜ਼ਾਕ ਵਾਲਾ, ਪੜ੍ਹਾਈ 'ਚ ਵੀ ਵਧੀਆ ਸੀਗਾ ਭਾਜੀ, ਬਸ ਵਧੀਆ ਸੀਗਾ। ਪਿੰਡ 'ਚ ਵਧੀਆ ਭਾਜੀ, ਐਨ ਹਾਸੇ ਮਜ਼ਾਕ
ਭਾਜੀ ਕਿਸੇ ਨੂੰ ਉਹਨੇ ਉੱਚੀ ਨਹੀਂ ਬੁਲਾਉਣਾ, ਉਹਨੇ ਸਾਰਿਆਂ ਦੀ ਜੋ ਹੁਣ ਕਿਸੇ ਨੇ ਕਹਿ ਦੇਣਾ ਉਹ ਗੱਲ ਮੰਨਣੀ ਉਹਨੇ। ਉਹਨੇ ਕਦੀ ਕਿਸੇ ਵੱਲ ਉਂਗਲ ਨਹੀਂ ਚੱਕ ਕੇ ਦੇਖੀ ਉਹਨੇ।
ਤੇ ਗੇਮ ਗੂਮ ਕਿਹੜੀ ਦਾ ਸ਼ੌਕੀਨ ਸੀ?
ਗੇਮ ਭਾਈ ਉਹ ਬੈਡਮਿੰਟਨ ਬਹੁਤ ਖੇਡਦਾ।
ਭਾਜੀ, ਬਹੁਤ ਵਧੀਆ ਖੇਡਦਾ ਸੀਗਾ।
ਭਾਈ ਉਹ ਤਾਂ ਨੈਸ਼ਨਲ
ਮੇਰੇ ਨਾਲ ਖੇਡਦਾ ਰਿਹਾ ਆ ਆ ਵੀ ਨਾਲੇ ਖੇਡਦਾ ਰਿਹਾ।
ਭਾਈ, ਖੇਡਣ ਟੁੱਟ ਕੇ ਜਾਂਦੇ ਹੁੰਦੇ ਨਾਲ ਜਾਂਦੇ ਹੁੰਦੇ ਸੀ ਅਸੀਂ।
ਸਾਰੇ
ਬੰਦਾ ਤਾਂ ਬਹੁਤ ਵਧੀਆ
ਦੋ ਸਿਸਟਰ ਆ ਵੱਡੀਆਂ, ਇਹ ਛੋਟਾ ਸੀ ਸਭ
ਹਾਂਜੀ, ਛੋਟਾ ਭਰਾ ਸੀਗਾ।
ਹਾਂਜੀ, ਛੋਟਾ ਹੈ ਜੀ।
ਅੱਜ ਤੁਸੀਂ ਸਾਰੇ ਹੁਣ ਉਹਦੇ ਫਿਊਨਰਲ ਤੇ ਆਏ ਸੀ, ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਰਿਹਾ? ਯਾਰਾਂ ਦੋਸਤਾਂ ਵੀ ਤੁਹਾਡਾ ਫਸਟ ਫਰੈਂਡ?
ਹਾਂਜੀ, ਸਾਡਾ
ਬਸ ਸਾਰਿਆਂ ਨੂੰ ਦੀਦਾ ਹੀ ਆ ਭਾਜੀ ਕਿੱਦਾਂ ਦਾ ਮਾਹੌਲ ਆ, ਤਾਂ ਹੁਣ ਦੱਸ ਵੀ ਨਹੀਂ ਸਕਦੇ ਕਿੱਦਾਂ ਦਾ, ਸਾਰਿਆਂ ਨੂੰ ਪਤਾ ਹੀ ਆ।
ਲੋਸ।
ਤੋ ਮੈਸੇਜ ਦੇਣਾ ਚਾਹੂੰਗੇ, ਕਿਉਂਕਿ ਦੇਖੋ ਕਹਿੰਦੇ ਅਹ, ਗੱਡੀ ਦੀ ਸਪੀਡ ਬੜੀ ਤੇਜ਼ ਸੀਗੀ ਜਦੋਂ ਇਹ ਹੋਇਆ।
ਭਾਈ ਗੱਡੀ ਤੇ ਚਲਾਉਂਦਾ ਹੀ ਨਹੀਂ ਸੀ ਉਹ।
ਇਹ ਨਹੀਂ ਜਾਣਦੇ ਜਿੱਥੇ ਚਲਾ।
ਬਹੁਤ ਇਲਾਕੇ ਦੇ ਵਿੱਚ ਭਰ ਵਿੱਚ ਸੋਗ ਦੀ ਲਹਿਰ ਆ ਔਰ ਇਹ ਤਿੰਨੇ ਨੌਜਵਾਨ ਜਿਹੜੇ ਆ ਚੜ੍ਹਦੀ ਉਮਰ ਦੇ ਨੌਜਵਾਨ ਸੀਗੇ, ਜਿਨ੍ਹਾਂ ਦੀ ਉਮਰ ਜਿਹੜੀ ਦੱਸਣ ਮੁਤਾਬਕ ਪਿੰਡ ਚ ਉੱਨੀ, ਵੀਹ, ਇੱਕੀ ਸਾਲ ਦੀ ਹੈ। ਔਰ ਬਹੁਤ ਮੰਦਭਾਗੀ ਘਟਨਾ ਹੋਈ ਹੈ ਕਿ ਇਹਦੇ ਨਾਲ ਜਿਹੜਾ ਮੁਠੱਡਾ ਕਲਾਂ ਦੇ ਨਿਵਾਸੀ ਨਹੀਂ ਸੋਗ ਵਿੱਚ ਹੈਗੇ, ਜਿਹਨੂੰ ਵੀ ਇਸ ਖਬਰ ਬਾਰੇ ਪਤਾ ਚੱਲਦਾ ਆ, ਉਹ ਸਮੁੱਚਾ ਸਮਾਜ, ਸਮੁੱਚਾ ਇਲਾਕਾ ਹੀ ਸਾਡਾ ਜਿਹੜਾ ਸੋਗ 'ਚ ਡੁੱਬਿਆ ਕਿ ਇੱਕ ਜਿਹੜਾ ਇਮਰਾਨ ਮਹਿਮੀ ਸੀਗਾ, ਉਹ ਦੋ ਲੜਕੀਆਂ ਦਾ ਇਕੱਲਾ ਇਕੱਲਾ ਭਰਾ ਸੀਗਾ। ਜਿਹੜਾ ਅ, ਦਲਜੀਤ ਭੱਟੀ ਸੀਗਾ, ਉਹ ਵੀ ਇਹ ਭੈਣ ਭਰਾ ਦਾ ਇੱਕ ਭਰਾ ਸੀਗਾ। ਔਰ ਸ਼- ਮੁਹੰਮਦ ਜੀ, ਸਾਹਿਲ ਮੁਹੰਮਦ, ਉਹ ਵੀ ਨੌਜਵਾਨ ਸਾਥੀ ਆਪਣੇ ਪਰਿਵਾਰ ਨੂੰ ਜਿਹੜਾ ਛੱਡ ਕੇ ਚਲ ਗਏ ਆ। ਔਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਬੋਲਿਆ ਨਹੀਂ ਜਾ ਰਿਹਾ ਕਿ ਕਿੱਦਾਂ ਇਹ ਦੁੱਖ ਨੂੰ ਬਿਆਨ ਕੀਤਾ ਜਾ ਸਕਦਾ। ਅਹ ਜਿਹੜੇ ਸਾ- ਵੱਖ-ਵੱਖ ਪਿੰਡਾਂ ਤੋਂ ਆਏ ਆ ਇਸ ਦੁੱਖ ਦੀ ਘੜੀ ਵਿੱਚ, ਸਾਰਿਆਂ ਨੇ ਥੋੜਾ ਸਮਾਂ ਦੁੱਖ ਵਿੱਚ ਸ- ਸਾਂਝ ਪਾ ਕੇ ਚਲੇ ਜਾਣਾ ਔਰ ਉਹਨਾਂ ਪਰਿਵਾਰਾਂ ਦਾ ਜਿਹੜਾ ਲੱਕ ਟੁੱਟ ਗਿਆ। ਮੈਂ ਸਮਝਦਾ ਕਿ ਉਹਨਾਂ ਪਰਿਵਾਰਾਂ ਦਾ ਜਿਹੜਾ ਹਰ ਵਕਤ ਆਪਣੇ ਬੱਚਿਆਂ ਨੂੰ ਯਾਦ ਕਰਦੇ ਰਹਿਣਾ, ਬਹੁਤ ਗਮਗੀਨ ਮਾਹੌਲ ਆ। ਔਰ ਜਿੱਥੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਦੀ ਤਰਫੋਂ ਔਰ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੀ ਤਰਫੋਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨਾਲ ਸਿਰਫ ਦੁੱਖ ਹੀ ਵੰਡਾ ਸਕਦੇ ਹਾਂ ਔਰ ਕੁਦਰਤ ਅੱਗੇ ਅਰਦਾਸ ਬੇਨਤੀ ਅਕਾਲ ਪੁਰਖ ਅੱਗੇ ਕਰਦੇ ਹਾਂ ਕਿ ਇਸ ਅ, ਜ਼ਖਮ ਤੋਂ, ਇਸ ਸਦਮੇ ਤੋਂ ਅਕਾਲ ਪੁਰਖ ਇਹਨਾਂ ਨੂੰ ਸ਼ਕਤੀ ਬਖਸ਼ੇ ਕਿ ਉਹ ਇਸ ਦੁੱਖ ਦੀ ਘੜੀ ਚੋਂ ਨਿਕਲ ਸਕੇ ਪਰਿਵਾਰ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਸ ਪਰਿਵਾਰ ਦਾ ਕੋਈ ਅ, ਜੀ ਜਿਹੜਾ ਆ ਤੰਦਰੁਸਤੀ, ਉੱਨਤੀ ਔਰ ਤਰੱਕੀ, ਖੁਸ਼ਹਾਲੀ ਦੇ ਰਾਹਾਂ ਤੇ ਚੱਲੇ। ਔਰ ਇਸ ਦੁੱਖ ਨੂੰ ਭੁਲਾਉਣ ਦੀ ਜਿਹੜੀ ਕਿਹਾ ਤਾਂ ਜਾ ਸਕਦਾ ਕਿ ਭਾਣਾ ਮੰਨਣਾ, ਪਰ ਮੰਨਣਾ ਬਹੁਤ ਔਖਾ ਆ ਪਰਿਵਾਰ ਲਈ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਇੱਕ ਵਾਰ ਫਿਰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਦੁੱਖ ਸਾਂਝਾ ਕਰਦਾ ਪਰਿਵਾਰ ਨਾਲ ਬਹੁਜਨ ਸਮਾਜ ਪਾਰਟੀ ਦੀ ਤਰਫੋਂ ਔਰ ਆਪਣੇ ਹਲਕੇ ਦੀ ਤਰਫੋਂ।